ਲੁਧਿਆਣਾ ਮੀਟ ਮਾਰਕੀਟ ਐਸੋਸੀਏਸ਼ਨ ਵੱਲੋਂ ਲੁਧਿਆਣਾ ਡੀਸੀ ਦਫ਼ਤਰ ਪਹੁੰਚ ਕੇ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਲੁਧਿਆਣਾ ਮੀਟ ਮਾਰਕੀਟ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਗਿਆ ਕਿ ਆਏ ਦਿਨੀ ਉਹਨਾਂ ਦੀਆਂ ਮੀਟ ਦੀਆਂ ਦੁਕਾਨਾਂ ਕੁਝ ਨਿਰਧਾਰਿਤ ਛੁੱਟੀਆਂ ਸਮੇਤ ਬੰਦ ਕਰਵਾਈਆਂ ਜਾਂਦੀਆਂ ਹਨ ਅਤੇ ਆਏ ਦਿਨੀ ਮੀਟ ਦੀਆਂ ਦੁਕਾਨਾਂ ਦੇ ਲੋਕਾਂ ਨੂੰ ਇਸ ਦੇ ਨਾਲ ਕਾਫੀ ਦਿੱਕਤ ਵੀ ਆ ਰਹੀ ਹੈ ਅਤੇ ਉਸ ਸੰਬੰਧੀ ਉਹਨਾਂ ਵੱਲੋਂ ਅੱਜ ਲੁਧਿਆਣਾ ਦੇ ਏਡੀਸੀ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ।
ਮੇਰਾ ਨਾਮ ਨਿੱਕੂ ਭਾਰਤੀ ਆ, ਮੈਂ ਆਲ ਨੋਨ ਵੈਜ ਦਾ ਪ੍ਰੈਜ਼ੀਡੈਂਟ ਵੀ ਆ ਅਤੇ ਇੱਕ ਆਮ ਆਦਮੀ ਪਾਰਟੀ ਵੱਲੋਂ ਕੌਂਸਲਰ ਵੀ ਆ ਜੀ। ਇਹ ਦੇਖੋ ਜੀ, ਆਏ ਆਏ ਦਿਨ ਜਿਹੜੇ ਆ ਮੀਟ ਮੱਛੀ ਵਾਲੇ ਨੂੰ ਮਾਰ ਪੈਂਦੀ ਆ। ਦੁਕਾਨਾਂ ਦੇਖੋ, ਕਦੀ ਮੰਗ ਹਰ ਹਫਤੇ ਕੋਈ ਨਾ ਕੋਈ ਤਿਉਹਾਰ ਹੁੰਦਾ, ਕੋਈ ਜਾਂ ਸ਼ਿਵਰਾਤਰੀ ਆ ਜਾਂ ਹਨੂੰਮਾਨ ਜਯੰਤੀ ਆ ਜਾਂ ਮਹਾਂਵੀਰ ਜਯੰਤੀ ਆ ਜਾਂ ਕੋਈ ਕੋਈ ਆਏ ਦਿਨ ਬਸ ਮੀਟ ਦੀ ਦੁਕਾਨਾਂ ਬੰਦ ਕਰਨ ਲਈ ਕੋਈ ਨਾ ਕੋਈ ਆ ਕੇ ਐਨ ਜੀ ਓ ਵਾਲੇ ਆ, ਹੋਰ ਕੋਈ ਬੰਦੇ ਖੜ੍ਹ ਜਾਂਦੇ ਨੇ। ਸਾਨੂੰ ਉਹ 'ਚੋਂ ਦਿੱਕਤ ਪਰੇਸ਼ਾਨੀ ਹੁੰਦੀ ਆ ਕਿ ਪੂਰਾ ਇੱਕ ਸ਼ਹਿਰ ਬੰਦ ਕਰਨਾ ਠੀਕ ਨਹੀਂ ਆ। ਜਿੱਥੋਂ ਕੋਈ ਯਾਤਰਾ ਲੰਘਦੀ ਹੋਵੇ, ਉੱਥੇ ਚਲੋ ਦੁਕਾਨਾਂ ਦੋ ਚਾਰ ਘੰਟੇ ਲਈ ਬੰਦ ਕਰਾ ਲੈ, ਉਹ ਕਰ ਦਿੱਤੀ ਜਾਣ, ਉਹਦੇ ਲਈ ਤਾਂ ਅਸੀਂ ਸਹਿਮਤ ਹਾਂ। ਪਰ ਪੂਰਾ ਪੂਰਾ ਦਿਨ ਬੰਦ ਹੋਣੇ ਆ, ਬਾਰਾਂ ਬਾਰਾਂ ਘੰਟੇ ਦੁਕਾਨਾਂ ਬੰਦ ਰਹਿਣੀਆਂ ਅਤੇ ਲੁਧਿਆਣਾ ਸ਼ਹਿਰ ਵੱਡਾ ਸ਼ਹਿਰ ਆ, ਹੋਟਲ ਰੈਸਟੋਰੈਂਟ ਜਾਂ ਹੋਰ ਬਾਹਰ ਸਾਡੀ ਸਪਲਾਈ ਵੀ ਜਾਂਦੀ ਆ, ਵੀ ਅਸੀਂ ਉਹ ਸਪਲਾਈ ਕਿੱਦਾਂ ਪੂਰੀ ਕਰਾਂਗੇ ਲੋਕਾਂ ਨੂੰ?
ਜੀ।
ਇਸ ਲਈ ਇਹੀ ਆਪਾਂ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਇਸ 'ਤੇ ਵਿਚਾਰ ਕਰਕੇ ਕੋਈ ਵੀ ਔਡਰ ਕਰਨ ਤੋਂ ਪਹਿਲਾਂ ਵੀ ਸਾਡੇ ਨਾਲ ਵੀ ਮੀਟਿੰਗ ਕੀਤੀ ਜਾਵੇ ਅਤੇ ਇਸ ਇਸ ਚੀਜ਼ ਦਾ ਵਿਚਾਰ ਕੀਤਾ ਜਾਵੇ ਵੀ ਦੁਕਾਨਾਂ ਬੰਦ ਕਰਨੀਆਂ ਜਾਂ ਨਹੀਂ ਕਰਨੀਆਂ, ਕਿਉਂਕਿ ਗਰੀਬ ਜਿਹੜਾ ਗਰੀਬ ਤੁਬਕਾ ਦੁਕਾਨਦਾਰ ਹੈਗਾ ਉਹ ਵੀ ਪਰੇਸ਼ਾਨ ਹੁੰਦਾ, ਜਿਹੜੇ ਹੋਲਸੇਲਰ ਨੇ ਉਹ ਵੀ ਪਰੇਸ਼ਾਨ ਹੁੰਦੇ ਆ ਅਤੇ ਜਿਹੜੇ ਫਾਰਮਰ ਨੇ ਉਹ ਵੀ ਪਰੇਸ਼ਾਨ ਹੁੰਦੇ ਆ।
ਜੀ।
ਇਸ ਕਰਕੇ ਕੋਈ ਵੀ ਕੋਈ ਵੀ ਜਾਰੀ ਕਰਨਾ, ਉਸ ਤੋਂ ਸਾਡੀ ਉਹ 'ਚ ਮੀਟਿੰਗ ਲੈ ਕੇ ਸਾਡੇ ਨਾਲ ਸਲਾਹ ਕਰਕੇ ਪ੍ਰੋਪਰ ਤਾਂ ਕੋਈ ਜਾਰੀ ਕੀਤਾ ਜਾਵੇ।
ਡੀਸੀ ਸਾਹਿਬ ਨੇ ਕੀ ਤੁਹਾਨੂੰ ਭਰੋਸਾ ਦਵਾਇਆ?
ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਇਹੀ ਦਿੱਤਾ ਜੀ, ਅਸੀਂ ਦੇਖ ਰਹੇ ਹਾਂ। ਅਸੀਂ ਦੋ ਹਜ਼ਾਰ ਸਤਾਰਾਂ 'ਚ ਕੇਸ ਵੀ ਲਾਇਆ ਸੀ ਜੀ, ਉਹ 'ਚ ਹਾਈ ਕੋਰਟ 'ਚ ਸਾਫ਼ ਸਾਫ਼ ਸ਼ਬਦਾਂ 'ਚ ਲਿਖਿਆ ਹੈਗਾ ਵੀ ਦੁਕਾਨਾਂ ਨਹੀਂ ਬੰਦ ਹੋਣੀਆਂ ਅਤੇ ਔਡਰ ਵੀ ਕੈਂਸਲ ਹੋਏ ਸੀ। ਅਸੀਂ ਅੱਜ ਚਾਹੁੰਦੇ ਹਾਂ ਵੀ ਕੱਲ੍ਹ ਦੇ ਵੀ ਔਡਰ ਕੈਂਸਲ ਹੋਣ ਅਤੇ ਮੀਟ ਮੱਛੀ ਵਾਲੇ ਜਿਹੜੇ ਹੈਗੇ ਨੇ ਉਹਨਾਂ ਨੂੰ ਰਾਹਤ ਮਿਲੇ ਤਾਂ ਆਪਣੀ ਦੁਕਾਨਾਂ ਖੋਲ੍ਹ ਸਕਣ।
ਇੱਕ ਦਿਨ ਦਾ ਜਿਹੜੀ ਤੁਹਾਡਾ ਲੋਸ, ਜਿਹੜਾ ਘਾਟਾ ਕਿੰਨਾ ਕੁ ਜਿਹੜਾ ਦੁਕਾਨਦਾਰ ਨੂੰ, ਜਿਹੜਾ ਤੁਸੀਂ ਕਹਿ ਰਹੇ ਹੋ, ਕਿੰਨਾ ਘਾਟਾ ਹੁੰਦਾ?
ਦੇਖੋ, ਇੱਕ ਦਿਨ ਦਾ ਅਰਬਾਂ ਦੇ ਹਿਸਾਬ ਨਾਲ ਘਾਟਾ ਪੈਂਦਾ ਜੀ।
ਗਰੀਬ ਲੋਕ ਵੀ ਜਿਹੜਾ ਤੁਹਾਡੇ ਗਰੀਬ ਤੋਂ ਜਿਹੜੇ ਲੇਬਰ ਕੰਮ ਕਰਦੀ ਹੈ।
ਅਤੇ ਉਹ ਅਰਬਾਂ ਲੋ ਅਰਬਾਂ ਰੋਜ਼ ਦਾ ਘਾਟਾ ਹੁੰਦਾ, ਕਈ ਲੱਖ ਜਿਹੜੀ ਲੇਬਰ ਹੈਗੀ ਆ ਉਹ ਵੀ ਬੇਘਰ ਹੁੰਦੀ ਹੈ, ਬੈਠੀ ਰਹਿੰਦੀ ਆ। ਵੀ ਜਿਹੜਾ ਜਿਹੜਾ ਲੇਬਰ ਨੇ ਤਾਜ਼ੀ ਕਮਾਉਣੀ, ਤਾਜ਼ੀ ਖਾਣੀ ਆ, ਉਹ ਕਿੱਥੋਂ ਲੋਕ ਆਪਣਾ ਘਰ ਚਲਾਉਣਗੇ? ਵੀ ਹਰ ਮਹੀਨੇ, ਹਰ ਪੰਦਰਾਂ ਦਿਨ ਬਾਅਦ, ਹਰ ਹਫ਼ਤੇ ਕੋਈ ਨਾ ਕੋਈ ਤਿਉਹਾਰ ਹੁੰਦਾ, ਅਸੀਂ ਹਰ ਹਫ਼ਤੇ ਦੁਕਾਨਾਂ ਨਹੀਂ ਬੰਦ ਕਰ ਸਕਦੇ ਨਾ।
ਪ੍ਰਧਾਨ ਜੀ, ਸਰਕਾਰ ਤੋਂ ਕੀ ਮੰਗ ਕਰਦੇ? ਸਰਕਾਰ ਦੇ ਤੁਸੀਂ ਕਹਿੰਦੇ ਕੌਂਸਲਰ ਵੀ ਹੋ, ਕੀ ਆਪਣੇ ਵੱਲੋਂ ਕੀ ਅ, ਸਰਕਾਰ ਤੋਂ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਡਿਸੀਜ਼ਨ ਲੈਣਾ, ਵੀ ਜਿੱਦਾਂ ਸਾਡੀ ਆਲ ਨੋਨ ਵੈਜ ਆ, ਉਹਦੀ ਸਾਡੇ ਨਾਲ ਮੀਟਿੰਗ ਲੈ ਕੇ, ਸਾਨੂੰ ਬਿਠਾ ਕੇ ਆਹਮਣੇ ਸਾਹਮਣੇ ਕੋਈ ਡਿਸੀਜ਼ਨ ਲੈਣਾ ਤਾਂ ਸਾਨੂੰ ਪੁੱਛ ਕੇ ਜਾਂ ਸਾਡੇ ਨਾਲ ਗੱਲਬਾਤ ਕਰਕੇ ਮੀਟਿੰਗ ਲੈ ਕੇ ਤਾਂ ਡਿਸੀਜ਼ਨ ਲੈਣਾ ਚਾਹੀਦਾ ਸਰਕਾਰ ਨੂੰ।
ਕੱਲ੍ਹ ਦੀ ਪਾਲਣਾ ਕਰੋਗੇ?
ਕੱਲ੍ਹ ਦੀ ਪਾਲਣਾ ਦੇਖਦੇ ਹਾਂ ਜੀ, ਹੁਣ ਔਡਰ ਦੇ ਕੀ ਕਹਿੰਦੇ ਨੇ। ਇਹਨਾਂ ਕਹਿੰਦੇ ਦੋ ਘੰਟੇ ਰੁਕ ਜਾਓ, ਅਸੀਂ ਦੱਸ ਦਿੰਦੇ ਹਾਂ ਔਡਰ ਕੈਂਸਲ ਕਰਦੇ ਹਾਂ ਨਹੀਂ ਕਰਦੇ ਹਾਂ। ਅਗਰ ਔਡਰ ਨਹੀਂ ਕੈਂਸਲ ਕਰਦੇ ਆ ਤਾਂ ਅਸੀਂ ਵੱਡੇ ਤੌਰ 'ਤੇ
ਜੀ।
ਸੰਘਰਸ਼ ਕਰੋਗੇ?
ਇਕੱਠੇ ਹੋ ਕੇ ਤੇ ਫਿਰ ਉਹਦਾ ਕੋਈ ਨਾ ਕੋਈ ਵਿਰੋਧ ਕਰਾਂਗੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਜੀ।
ਕੁਮਾਰ ਗੁਪਤਾ ਜੀ, ਮੈਂ ਆਲ ਨਾਨ ਵੈਜ ਐਸੋਸੀਏਸ਼ਨ ਦਾ ਕੈਸ਼ੀਅਰ ਵੀ ਹੈਗਾ। ਤੇ ਲਗਭਗ ਸਾਨੂੰ ਇਹ ਤੀਹ ਸਾਲ ਤੋਂ ਅਸੀਂ ਕੰਮ ਕਰਦੇ ਪਏ ਹਾਂ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਵੀ ਇਹ ਪੰਜਾਬ ਆ, ਇੱਥੇ ਦੇਸ਼ ਤੋਂ ਕਈ ਕਈ ਸਟੇਟਾਂ ਤੋਂ ਬੰਦੇ ਆ ਕੇ ਕੰਮ ਕਰਦੇ, ਜਿਨ੍ਹਾਂ ਦੀ ਦਿਹਾੜੀਆਂ ਚਾਰ ਪੰਜ ਸੌ ਰੁਪਈਆ ਹੈਗੀ ਆ। ਹੁਣ ਮੁਰਗੇ ਮੁਰਗੇ ਵਾਲਾ ਵਿਚਾਰਾ ਜਿਹੜਾ ਇੱਕ ਦਿਹਾੜੀ 'ਚ ਪੰਜ ਸੌ ਹਜ਼ਾਰ ਰੁਪਈਆ ਕਮਾਉਣਾ ਉਹਨੇ, ਅਗਰ ਇਹ ਦੁਕਾਨਾਂ ਬੰਦ ਹੋ ਜਾਂਦੀਆਂ ਨੇ, ਉਹ ਵਿਚਾਰਾ ਰੋਟੀ ਕਿੱਥੇ ਖਾਊਗਾ ਕਿੱਥੇ? ਹੁਣ ਤੁਸੀਂ ਆਪ ਸਮਝਦਾਰ ਹੋ, ਇੱਕ ਤਰਫ ਫੰਕਸ਼ਨ ਮਨਾਉਂਦੇ ਆ ਸਾਰੇ ਹੀ ਤੇ ਇੱਕ ਤਰਫ ਉਹ ਭੁੱਖੇ ਮਰਦੇ ਆ, ਉਹ ਵਿਚਾਰੇ ਦੂਜੇ ਲੋਕਾਂ ਦਾ ਮੂੰਹ ਝਾਕਦੇ ਰਹਿੰਦੇ ਆ।
ਜੀ ਜੀ ਜੀ।
ਤਾਂ ਅਸੀਂ ਇਹਦੇ ਕਰਕੇ ਦੋ ਹਜ਼ਾਰ ਸਤਾਰਾਂ 'ਚ ਕੇਸ ਜਿੱਤਿਆ ਸੀਗਾ ਇੱਕ ਵਾਰ, ਦੁਖੀ ਹੋ ਕੇ ਕੇਸ ਜਿੱਤੇ ਤਾਂ ਆਰਡਰ ਕੀਤਾ ਸੀ ਡੀਸੀਪੀ ਸਾਹਿਬ ਨੇ ਵੀ, ਆਪਣੇ ਇੱਥੇ ਅਸ਼ਵਨੀ ਕਪੂਰ ਸਾਹਿਬ ਸੀਗੇ, ਉਹਨਾਂ ਨੇ ਆਰਡਰ ਕੀਤਾ ਸੀ। ਅਸੀਂ ਇਹ ਫਿਰ ਦਿਖਾਇਆ ਉਹਨਾਂ ਨੂੰ ਕਿ ਹਾਂ ਵੀ ਆ ਕੋਰਟ 'ਤੇ ਸਾਡੇ ਆਰਡਰ ਹੋਏ ਹੋਏ ਆ, ਤਾਂ ਉਹਨਾਂ ਨੇ ਆਰਡਰ ਕੈਂਸਲ ਕਰਤਾ ਸੀ। ਅਸੀਂ ਉਮੀਦ ਇਹੀ ਕਰਦੇ ਹਾਂ ਕਿ ਆਪਣੇ ਜੈਨ ਸਾਹਿਬ ਜਿਹੜੇ ਬੈਠੇ ਹੋਏ ਆ, ਡਿਪਟੀ ਕਮਿਸ਼ਨਰ ਸਾਹਿਬ, ਇਹ ਵੀ ਆਰਡਰ ਕੈਂਸਲ ਕਰਨ, ਨਹੀਂ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ, ਫਿਰ ਅੱਗੇ ਵਧਾਂਗੇ, ਆਪਣੀ ਰੋਜੀ ਰੋਟੀ ਵਾਸਤੇ ਸੰਘਰਸ਼ ਕਰਾਂਗੇ।
ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਵੱਲੋਂ ਵੀ ਔਰ ਡੀਸੀ ਸਾਹਿਬ ਵੱਲੋਂ ਵੀ ਕਿ ਹਾਂ, ਸਾਡੇ ਨਾਨ ਐਡਮਿਨਿਸਟ੍ਰੇਸ਼ਨ ਦੀ ਜਿਹੜੀ ਮੰਗ ਮੰਗ ਹੈਗੀ, ਉਹ ਅਸੀਂ ਸੱਤ ਸਾਲ ਪਹਿਲੇ ਜਿੱਤੇ ਆ, ਉਹਦੀ ਮੰਗ ਨੂੰ ਪੂਰਾ ਕਰਦੇ ਹੋਏ ਸਾਰੇ ਲੋਕਾਂ ਨੂੰ ਇਹ ਡਿਸੀਜ਼ਨ ਦਿੱਤਾ ਜਾਵੇ, ਲੋਕੀ ਦੁਕਾਨ ਖੋਲਣ ਔਰ ਆਪਣਾ ਕੰਮ ਕਰਨ। ਜਿਹੜੀ ਗਰੀਬ ਜਨਤਾ ਮਰਦੀ ਆ, ਉਹਨਾਂ ਦਾ ਕਾਰੋਬਾਰ ਦੇਖਣ, ਜੋ ਚਾਰ ਪੰਜ ਸੌ ਦਿਹਾੜੀ ਕਰਦੇ ਉਹ ਕਿੱਥੋਂ ਕਮਾਉਣਗੇ, ਕਿੱਥੋਂ ਖਾਣਗੇ? ਸਾਡੀ ਸਰਕਾਰ ਵੱਲੋਂ ਔਰ ਡੀਸੀ ਸਾਹਿਬ ਇਹ ਲੁਧਿਆਣਾ ਪ੍ਰਸ਼ਾਸਨ ਵੱਲੋਂ ਇਹ ਮੰਗ ਹੈਗੀ ਬਸ।
ਇਹ ਐਕਚੁਅਲੀ ਜਿੱਦਾਂ ਕੋਈ ਜੈਨ ਸਮਾਜ ਵੱਲੋਂ ਰਿਕੁਐਸਟ ਕੀਤੀ ਹੋਣੀ ਹੈ ਵੀ ਮੀਟ ਦੀਆਂ ਦੁਕਾਨਾਂ ਬੰਦ ਰੱਖੀਆਂ ਜਾਣ, ਨੋਨ ਵੈਜ ਸ਼ੋਪਸ ਬੰਦ ਕਰਨ ਸੰਬੰਧੀ ਕੋਈ ਆਰਡਰ ਜਾਰੀ ਨਾ ਕੀਤੇ ਜਾਣ, ਉਹਦੇ ਸੰਬੰਧ ਵਿੱਚ ਇਹਨਾਂ ਨੇ ਮੰਗ ਪੱਤਰ ਦਿੱਤਾ ਹੈ ਅਤੇ ਅਸੀਂ ਇਹਨੂੰ ਦੇਖ ਲੈਂਦੇ ਹਾਂ ਕੀ ਕਰਨਾ ਹੈ। ਠੀਕ ਹੈ, thank you.